ਹਾਂਜੀ ਸਾਰਿਆਂ ਕਿ ਅੱਜ ਮੇਰੀ ਇੱਕ ਬੇਨਤੀ ਆ ਗਈ ਇਹ ਤੁਸੀਂ ਜੋ ਵੀਡੀਓ ਦੇਖ ਰਹੇ ਹੋ ਇਹ ਆ ਪਿੰਡ ਫਿਰਾਈ ਤੋਂ ਮਦਦ ਮੰਗ ਰਹੇ ਵੀ ਕਹਿੰਦੇ ਆ ਤੇ ਮਦਦ ਵੀ ਕਹਿੰਦੇ ਆ ਸੂਬਾ ਸਿਕਦਾ ਮੁੰਡਾ ਦਾ ਨਾਈ ਸਿੱਖਾਂ ਦਾ ਤੇ ਇਹਦਾ ਨਾ ਪੇਟ ਫੁੱਲ ਚੁੱਕਿਆਗਾ ਤੇ ਇਹਨਾਂ ਦੀ ਮਦਦ ਕਰਨ ਲਈ ਇਹਨਾਂ ਨੇ ਅਪੀਲ ਕੀਤੀ ਆ ਤੇ ਜੇ ਕੋਈ ਮੇਰਾ ਵੀਰ ਵੀਡੀਓ ਦੇਖਦਾਗਾ ਆਪਣੇ ਪਿੰਡ ਤੋਂ ਫਿਰਾਈ ਤੋਂ ਜਾਂ ਕੋਈ ਹੋਰ ਵੀ ਬਾਹਰੋਂ ਜਾਂ ਕੋਈ ਐਨ ਆਰ ਆਈ ਵੀਰ ਮੇਰੀ ਵੀਡੀਓ ਦੇਖਦਾਗਾ ਤਾਂ ਇਹਨਾਂ ਨੇ ਆਪਰੇਸ਼ਨ ਕਰਵਾਉਣਾਗਾ ਤੇ ਮੇਰੀ ਬੇਨਤੀ ਆ ਸਾਰਿਆਂ ਨੂੰ ਮੈਂ ਆਪਦਾ ਨੰਬਰ ਪਾਉਣ ਲੱਗਾਂਗਾ ਕਿ ਆਪਾਂ ਡਾਕਟਰ ਨਾਲ ਸਲਾਹ ਕਰਕੇ ਜਿੰਨਾ ਵੀ ਇਹਦਾ ਖਰਚਾ ਹੋਣਾਗਾ ਆਪਰੇਸ਼ਨ ਦਾ ਉਹ ਸਾਰਾ ਦੇਣਾਗਾ ਤੇ ਮੇਰੀ ਬੇਨਤੀ ਆ ਵੀ ਮੇਰੇ ਨੰਬਰ ਤੇ ਸੰਪਰਕ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਜੋ ਆਪਾਂ ਇਹਨਾਂ ਦਾ ਆਪਰੇਸ਼ਨ ਕਰਵਾ ਸਕੀਏ ਤੇ ਫਰੀਦਕੋੜ ਇਸ ਟਾਈਮ ਇਹ ਦਾਖਲਾਗਾ ਤੇ ਮੇਰੀ ਸਾਰਿਆਂ ਨੂੰ ਅਪੀਲ ਆਗੀ ਵੀ ਇਹਦਾ ਆਪਰੇਸ਼ਨ ਕਰਾਉਣ ਦੇ ਵਿੱਚ ਮਦਦ ਕਰੋ ਤਾਂ ਜੋ ਇਹ ਇੱਕ ਗਰੀਬ ਪਰਿਵਾਰ ਦੇ ਵਿੱਚੋਂ ੁੰਡਾ ਸਹੀ ਹੋ ਕੇ ਠੀਕ ਹੋ ਕੇ ਆਪਦਾ ਕੰਮਕਾਰ ਕਰ ਸਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਪਹੁੰਚ ਸਕੇ ਕਰੋ ਸ਼ੇਅਰ ਵੱਧ ਤੋਂ ਵੱਧ